ਵੀ ਜੇ ਇਹਨਾਂ ਦੀ ਸਰਕਾਰ ਆ, ਇਹਨਾਂ ਦੇ ਡਾਕਟਰ ਨੇ, ਇਹਨਾਂ ਦੀ ਪੁਲਿਸ ਆ, ਇਹਨਾਂ ਦਾ ਪ੍ਰਸ਼ਾਸਨ ਆ, ਵੀ ਅਸੀਂ ਆਪਣੇ ਵੱਲੋਂ ਪ੍ਰਾਈਵੇਟ ਤੌਰ ਤੇ ਪੋਸਟ ਪ੍ਰਾਈਵੇਟ ਪੋਸਟਮਾਰਟਮ ਕਰਵਾਉਣਾ ਚਾਹੁੰਦੇ। ਕੋਈ ਵੀ ਹੈ ਚਾਹੇ ਜੀ, ਜਿਹੜਾ ਦਾਰੂ ਵੇਚਦਾ, ਸਾਨੂੰ ਉਹਦਾ ਨਹੀਂ। ਦੇਖੋ, ਦਾਰੂ ਕਿਹਦੇ ਘਰ ਦੇ ਵਿੱਚ ਨਹੀਂ, ਸਭ ਦੇ ਘਰ ਦੇ ਵਿੱਚ ਦਾਰੂ, ਇੱਕ ਪਰਸਨ ਹਰ ਇੱਕ ਘਰ ਦੇ ਵਿੱਚ ਹੋਊਗਾ ਜਿਹੜਾ ਦਾਰੂ ਪੀਂਦਾ। ਸਾਨੂੰ ਇਹਨਾਂ ਦੇ ਉੱਤੇ ਕੋਈ ਵਿਸ਼ਵਾਸ ਨਹੀਂ। ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਪ੍ਰਾਈਵੇਟ ਅਸੀਂ ਸੈਂਪਲ ਭੇਜ ਕੇ ਪ੍ਰਾਈਵੇਟ ਲੈਬੋਰਟਰੀ ਦੇ ਵਿੱਚੋਂ ਆਪਾਂ ਪੋਸਟਮਾਰਟਮ ਕਰਾ ਸਕੀਏ।
ਥਾਂ ਥਾਂ 'ਤੇ ਤੁਸੀਂ ਸ਼ਰੇਆਮ ਸ਼ਰਾਬ ਵੱਡੀ ਮਾਤਰਾ 'ਚ ਵੇਚ ਰਹੇ ਹੋ, ਸਰਕਾਰੀ ਟੈਕਸ ਕਮਾ ਰਹੇ ਹੋ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਜ ਆਓ, ਸਰਕਾਰ ਚਲਾਉਣ 'ਤੇ, ਮਹਿਕਮਿਆਂ ਚਲਾਉਣ 'ਤੇ ਧਿਆਨ ਦਿਓ।
ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅੱਜ ਦਿੜਬੇ ਹਲਕੇ ਦੇ ਪਿੰਡਾਂ ਦੇ ਵਿੱਚ ਉਸ ਵੇਲੇ ਤਰਥੱਲੀ ਮਚ ਗਈ ਜਦੋਂ ਸਵੇਰੇ ਚਾਰ ਬੰਦਿਆਂ ਦੀਆਂ ਲਾਸ਼ਾਂ ਉੱਥੋਂ ਮਿਲੀਆਂ, ਕਿਉਂਕਿ ਨਕਲੀ ਦਾਰੂ ਪੀਣ ਨਾਲ ਉਹ ਮੌਤ ਹੋਈ। ਮਣੀ ਨਾਮ ਦਾ ਜਿਹੜਾ ਨੌਜਵਾਨ ਆ ਉਹ ਵੀ ਫੜ ਲਿਆ, ਜਿਹੜਾ ਇਹ ਧੰਦਾ ਕਰਦਾ, ਜਿਹੜਾ ਇਹ ਧੰਦਾ ਕਰਕੇ ਪੈਸੇ ਕਮਾਉਣ ਪਿੱਛੇ ਜੋ ਲੋਕਾਂ ਦੀ ਜਾਨ ਨਾਲ ਖੇਡਦਾ, ਕਿਉਂ ਇਹੋ ਜਿਹੇ ਕੰਮ ਕਰਦੇ ਨੇ। ਉਹਨਾਂ ਦੇ ਪਰਿਵਾਰ ਦੇ ਮੈਂਬਰ ਭੋਲਾ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਭੋਲਾ ਸਿੰਘ ਜੀ ਦੇ ਪਰਿਵਾਰ ਦੇ ਮੈਂਬਰ ਹੋ ਤੁਸੀਂ, ਕੀ ਮੰਗ ਕਰਦੇ ਹੋ ਹੁਣ ਤੁਸੀਂ, ਕੀ ਹੋਣਾ ਚਾਹੀਦਾ?
ਮੇਰਾ ਨਾਮ ਅਵਤਾਰ ਸਿੰਘ ਜੀ, ਭੋਲਾ ਸਿੰਘ ਮੇਰੇ ਭੂਆ ਜੀ ਦੇ ਲੜਕੇ ਸੀ ਜਿਨ੍ਹਾਂ ਦੀ ਡੈਥ ਹੋਈ ਹੈ ਜੀ। ਹਾਂਜੀ, ਤੇ ਅਸੀਂ ਪਰਿਵਾਰ ਤੋਂ ਸਰਕਾਰ ਤੋਂ ਇਹ ਮੰਗ ਚਾਹੁੰਦੇ ਹਾਂ ਵੀ ਜਿਹੜਾ ਇਹ ਆਪਣਾ ਪੋਸਟਮਾਰਟਮ ਵਾਸਤੇ ਲੈ ਕੇ ਆਏ, ਅਸੀਂ ਸਵੇਰ ਤੋਂ ਖੱਜਲ ਖੁਆਰ ਹੋ ਰਹੇ ਹਾਂ ਤੇ ਸਾਨੂੰ ਪ੍ਰਾਈਵੇਟ ਜਿੱਥੇ ਅਸੀਂ ਸਰਕਾਰੀ ਪੋਸਟਮਾਰਟਮ ਕਰਾਉਂਦੇ ਹਾਂ, ਸਾਨੂੰ ਇਹ 'ਤੇ ਕੋਈ ਯਕੀਨ ਨਹੀਂ ਹੈਗਾ। ਅਸੀਂ ਪ੍ਰਾਈਵੇਟ ਨਾਲ ਕੋਈ ਜਾਂਚ ਕਰਵਾਉਣੀ ਚਾਹੁੰਦੇ ਹਾਂ, ਜਿਹੜੀ ਪੋਸਟਮਾਰਟਮ ਕਰਵਾਉਣੀ ਚਾਹੁੰਦੇ ਹਾਂ ਪ੍ਰਾਈਵੇਟ,
ਕਿਉਂਕਿ ਮਹਿਕਮਾ ਵੀ ਮੁੱਖ ਮੰਤਰੀ ਦਾ, ਤੁਹਾਨੂੰ ਕੋਈ ਡਰ, ਕਿਤੇ ਨਾ ਕਿਤੇ ਡਰ ਸਤਾ ਰਿਹਾ,
ਇਸੇ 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 ਕਰਕੇ ਸਾਨੂੰ ਡਾਊਟ ਆ ਜੀ ਵੀ ਜੇ ਇਹਨਾਂ ਦੀ ਸਰਕਾਰ ਆ, ਇਹਨਾਂ ਦੇ ਡਾਕਟਰ ਨੇ, ਇਹਨਾਂ ਦੀ ਪੁਲਿਸ ਆ, ਇਹਨਾਂ ਦਾ ਪ੍ਰਸ਼ਾਸਨ ਆ, ਵੀ ਅਸੀਂ ਆਪਣੇ ਵੱਲੋਂ ਪ੍ਰਾਈਵੇਟ ਤੌਰ ਤੇ ਪੋਸਟ ਪ੍ਰਾਈਵੇਟ ਪੋਸਟਮਾਰਟਮ ਕਰਵਾਉਣਾ ਚਾਹੁੰਦੇ ਹਾਂ।
ਕਿਉਂਕਿ ਜਿਹੜੀ ਸ਼ਰਾਬ ਫੜੀ ਗਈ ਆ ਮਨੀ ਨਾਮ ਦੇ ਬੰਦੇ ਤੋਂ, ਉਹ ਵੀ ਪੰਜਾਬ ਮਾਰਕਾ,
ਦੇਖੋ, ਜਿਹੜਾ ਮਨੀ ਆ ਉਹ ਸਾਡਾ ਭਰਾ, ਸਾਡੇ ਘਰਾਂ ਦੇ ਵਿੱਚੋਂ ਆ, ਕੋਈ ਵੀ ਹੈ ਚਾਹੇ ਜੀ, ਜਿਹੜਾ ਦਾਰੂ ਵੇਚਦਾ, ਸਾਨੂੰ ਉਹਦਾ ਨਹੀਂ। ਦੇਖੋ, ਦਾਰੂ ਕਿਹਦੇ ਘਰ ਦੇ ਵਿੱਚ ਨਹੀਂ, ਸਭ ਦੇ ਘਰ ਦੇ ਵਿੱਚ ਦਾਰੂ, ਇੱਕ ਪਰਸਨ ਹਰ ਇੱਕ ਘਰ ਦੇ ਵਿੱਚ ਹੋਊਗਾ ਜਿਹੜਾ ਦਾਰੂ ਪੀਂਦਾ। ਤੇ ਅਸੀਂ ਇਹ ਮੰਗ ਚਾਹੁੰਦੇ ਹਾਂ ਵੀ ਸਾਡੇ ਆਉਣ ਵਾਲੇ ਨੌਜਵਾਨ ਵੀਰ ਨੇ ਜਿਹੜੇ, ਉਹ ਇਸ ਦਾਰੂ ਦੇ ਭੇਟ ਨਾ ਚੜ੍ਹਨ,
ਕਿਉਂਕਿ ਪਿੰਡ ਦੇ ਲੋਕਾਂ ਨੇ ਕੁਛ ਨੇ ਦੋਸ਼ ਲਾਇਆ ਵੀ ਦਾਰੂ ਸ਼ਰੇਆਮ ਵਿਕਦੀ ਆ, ਜਦੋਂ ਅਸੀਂ ਕੋਈ ਇਤਰਾਜ਼ ਕਰਦੇ ਹਾਂ ਤਾਂ ਸਾਨੂੰ ਮਗਰ ਵੀ ਪੈਂਦੇ ਨੇ ਲੋਕ।
ਦੇਖੋ, ਸਭ ਨੂੰ ਆਪਣੀ ਜਾਨ ਦਾ ਹੁੰਦਾ ਜੀ ਵੀ ਮੇਰਾ ਮਾਲੀ ਨੁਕਸਾਨ ਨਾ ਹੋਵੇ। ਕੋਈ ਕੋਈ ਰਾਤ ਨੂੰ ਫਿਰਦਾ, ਕੋਈ ਦਿਨੇ ਫਿਰਦਾ, ਸਭ ਨੇ ਆਪਣੇ ਆਪਣੇ ਕੰਮਾਂ ਤੇ ਜਾਣਾ ਜੀ, ਠੀਕ ਹੈ। ਹਰ ਇੱਕ ਬੰਦੇ ਨੂੰ ਐਦਾਂ ਹੁੰਦਾ ਵੀ ਕਿਤੇ ਮੈਨੂੰ ਰਸਤੇ ਦੇ ਵਿੱਚ ਨਾ ਘੇਰ ਲੇ। ਹੁਣ ਉਹ ਵੀ ਆਪਦੇ ਪੈਸੇ ਆਪਦੇ ਜਵਾਕ ਪਾਲਣ ਵਾਸਤੇ ਕਰਦੇ ਨੇ, ਜੋ ਵੀ ਵੇਚਦੇ ਨੇ, ਉਹ ਵੀ ਸਾਡੇ ਭਰਾ ਨੇ, ਅਸੀਂ ਉਹਨਾਂ ਨੂੰ ਦੋ ਦੋਸ਼ ਨਹੀਂ ਕਰਦੇ। ਦਾਰੂ ਠੇਕੇ ਦੇ ਵਿੱਚ ਵੀ ਵੇਚ ਰਹੀ ਵਿਕ ਰਹੀ ਆ, ਉਹ ਵੀ ਵੇਚ ਰਹੇ ਨੇ। ਉਹਦੇ।
ਸਾਨੂੰ ਕੋਈ ਉਹ ਨਹੀਂ।
ਕੀ ਲੱਗਦਾ ਜਿਹੜੀ ਤੁਸੀਂ ਮੰਗ ਕਰਦੇ ਹੋ, ਪ੍ਰਸ਼ਾਸਨ ਤੁਹਾਡਾ ਸਾਥ ਦੇ ਰਿਹਾ? ਸਵੇਰ ਦਾ ਤੁਹਾਡੀ ਸਾਰ ਲਈ ਕਿਸੇ ਐਮ ਐਲ ਏ ਨੇ ਕਿਤੇ? ਕਿਉਂਕਿ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਕਿਸੇ ਦੇ ਕੰਡਾ ਲੱਗਦਾ ਸੀ, ਆਮ ਆਦਮੀ ਦੇ ਲੀਡਰ ਭੱਜ ਕੇ ਪਹਿਲਾਂ ਪਹੁੰਚਦੇ ਸੀ, ਹੁਣ ਮੁੜ ਕੇ ਤੁਹਾਡੀ ਸਵੇਰ ਨੇ ਸਾਰ ਲਈ?
ਸਵੇਰ ਦਾ ਕਿਸੇ ਨੇ ਸਾਰ ਨਹੀਂ ਲਈ ਜੀ। ਪ੍ਰਸ਼ਾਸਨ ਆ ਦੇਖੋ ਆ ਜਾਂਦਾ, ਗੇੜਾ ਦੇ ਕੇ ਮੁੜ ਜਾਂਦਾ, ਗੇੜਾ ਦੇ ਕੇ ਮੁੜ ਜਾਂਦਾ। ਹੁਣ ਅਸੀਂ ਤਕਰੀਬਨ ਇੱਥੇ ਗਿਆਰਾਂ ਵਜੇ ਦੇ ਆਏ ਹੋਏ ਹਾਂ ਤੇ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਹੇ ਆ ਤੇ ਹੁਣ ਤੱਕ ਹਾਲੇ ਤੱਕ ਕੋਈ ਪੋਸਟਮਾਰਟਮ ਹੋਣ ਨਹੀਂ ਲੱਗੀ। ਮੈਨੂੰ ਲੱਗਦਾ ਹੁਣ ਆਏ ਨੇ, ਤਕਰੀਬਨ ਹੁਣ ਸਾਢੇ ਚਾਰ ਵਜੇ ਦਾ ਟਾਈਮ ਟਾਈਮ ਹੋ ਗਿਆ ਹੋਊਗਾ, ਸਾਢੇ ਤਿੰਨ ਵੱਜ ਚੁੱਕੇ ਆ ਵੀ ਹਾਲੇ ਤੱਕ ਸਾਨੂੰ ਕੋਈ ਪ੍ਰਸ਼ਾਸਨ ਨੇ ਰਾਹ ਨਹੀਂ ਦਿੱਤਾ।
ਕੀ ਕਹਿ ਰਹੇ ਨੇ ਤੁਹਾਨੂੰ ਪ੍ਰਸ਼ਾਸਨ ਵਾਲੇ?
ਪ੍ਰਸ਼ਾਸਨ ਵਾਲੇ ਤਾਂ ਕਹਿ ਰਹੇ ਆ ਜੀ ਬਸ ਪੋਸਟਮਾਰਟਮ ਦੀ ਉਡੀਕ ਦੇ ਵਿੱਚ ਨੇ, ਰਿਪੋਰਟ ਤੇ।
ਤੁਸੀਂ ਸਹਿਮਤ ਹੋ ਇਹ ਪੋਸਟਮਾਰਟਮ ਇਸ ਜਿਹੜਾ ਸੈਂਪਲ ਹੋਣਗੇ ਜੇ ਉਰੇ ਹੀ ਕਰਵਾ ਕਰਵਾ ਦਿੰਦੇ ਨੇ, ਤੁਸੀਂ ਸਹਿਮਤ ਹੋ ਇਹ ਗੱਲ ਨਾਲ ਜਾਂ ਪ੍ਰਾਈਵੇਟ ਕਰਾਉਣਾ?
ਨਹੀਂ, ਫੇਰ ਗੱਲ ਉਹੀ ਆ ਗਈ ਜੀ। ਦੇਖੋ ਸਰਕਾਰ ਇਹਨਾਂ ਦੀ ਆ, ਪ੍ਰਸ਼ਾਸਨ ਇਹਨਾਂ ਦਾ, ਡਾਕਟਰ ਇਹਨਾਂ ਦਾ, ਉਹ ਕੁਛ ਵੀ ਆਪਣੀ ਸਰਕਾਰ ਤੋਂ ਕੁਛ ਕਰਾ ਸਕਦੇ ਨੇ। ਸਰਕਾਰੀ ਹੋਸਪਿਟਲ ਦੇ ਵਿੱਚ ਆਪਾਂ ਸੰਗਰੂਰ ਤੇ ਸਾਨੂੰ ਇਹਨਾਂ ਦੇ ਉੱਤੇ ਕੋਈ ਵਿਸ਼ਵਾਸ ਨਹੀਂ। ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਪ੍ਰਾਈਵੇਟ ਅਸੀਂ ਸੈਂਪਲ ਭੇਜ ਕੇ ਪ੍ਰਾਈਵੇਟ ਲੈਬੋਰਟਰੀ ਦੇ ਵਿੱਚੋਂ ਆਪਾਂ ਪੋਸਟਮਾਰਟਮ ਕਰਵਾ ਸਕੀਏ।
ਇਹ ਸਨ ਭੋਲਾ ਸਿੰਘ ਦੇ ਪਰਿਵਾਰ ਦੇ ਮੈਂਬਰ, ਜਿਹੜੇ ਨੂੰ ਸ਼ੱਕ ਹੈ ਵੀ ਕਿਤੇ ਨਾ ਕਿਤੇ ਅਗਰ ਜੇ ਸੈਂਪਲ ਉਰੇ ਹੁੰਦੇ ਨੇ, ਸਰਕਾਰ ਨਾਲ ਰਿਲੇਟਡ ਹਸਪਤਾਲ ਆ, ਸਰਕਾਰੀ ਹਸਪੀਟਲ ਆ, ਕਿਤੇ ਨਾ ਕਿਤੇ ਸਾਡੇ ਸੈਂਪਲਾਂ ਦੇ ਵਿੱਚ, ਸਾਡੇ ਪੋਸਟਮਾਰਟਮ ਦੇ ਵਿੱਚ ਕਿਤੇ ਕੋਈ ਤਰੁੱਟੀ ਨਾ ਰਹਿ ਜੇ। ਇਹ ਮੰਗ ਕਰ ਰਹੇ ਨੇ ਵੀ ਅਸੀਂ ਪ੍ਰਾਈਵੇਟ ਚਾਹੁੰਦੇ ਹਾਂ ਵੀ ਜਿਹੜੇ ਸਾਨੂੰ ਸੈਂਪਲ ਦਿੱਤੇ ਜਾਣ ਤਾਂ ਕਿ ਅਸੀਂ ਪ੍ਰਾਈਵੇਟ ਵੀ ਉਹਨਾਂ ਦੀ ਜਾਂਚ ਕਰਾ ਸਕੀਏ ਅਤੇ ਉਹਨਾਂ ਮਰੇ ਹੋਏ ਲੋਕਾਂ ਨੂੰ ਵੀ ਇਨਸਾਫ ਦੇ ਸਕੀਏ।
ਫੱਗੂਵਾਲਾ ਸਾਹਿਬ, ਇਹ ਪਿੰਡ ਹੈਗਾ ਗੁਜਰਾਂ ਆਪਣੇ ਇਲਾਕੇ ਦਾ ਸੰਗਰੂਰ 'ਚ, ਅਤੇ ਗੁਜਰਾਂ ਪਿੰਡ 'ਚ ਚਾਰ ਬੰਦਿਆਂ ਦੀ ਜ਼ਹਿਰੀਲੀ ਸ਼ਰਾਬ ਪੀ ਕੇ ਮੌਤ ਹੋਈ ਹੈ ਅਤੇ ਸ਼ਰਾਬ ਨਾਲ ਪੰਜਾਬ ਸਰਕਾਰ ਆਪ ਦਾ ਖਜ਼ਾਨਾ ਭਰਦੀ ਹੈ, ਐਕਸਾਈਜ਼ ਡਿਊਟੀ ਪੰਜਾਬ ਸਰਕਾਰ ਨੂੰ ਮਿਲਦੀ ਹੈ। ਇੱਕ ਪੂਰਾ ਮਹਿਕਮਾ ਸ਼ਰਾਬ ਦੇ ਆਲੇ ਦੁਆਲੇ ਚੱਲਦਾ, ਸ਼ਰਾਬ ਦੀ ਕਮਾਈ 'ਚੋਂ, ਟੈਕਸ 'ਚੋਂ। ਮਹਿਕਮਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਿਹੜੀ ਵੀ ਸ਼ਰਾਬ ਪੰਜਾਬ ਦੇ ਠੇਕਿਆਂ 'ਚ ਵਿਕ ਰਹੀ ਹੈ, ਭਗਵੰਤ ਮਾਨ ਦੀ ਨਜ਼ਰਾਂ ਅਧੀਨ ਵਿਕ ਰਹੀ ਹੈ, ਉਹ ਸਾਰੀ ਸ਼ਰਾਬ ਦੀ ਟੈਸਟਿੰਗ ਲੈਬੋਰੇਟਰੀਜ਼ 'ਚ ਹੋਣੀ ਚਾਹੀਦੀ ਹੈ। ਆਹ ਦੇਖੋ, ਆਹ ਬ੍ਰੈਂਡ ਹੈ, ਆਹ ਬ੍ਰੈਂਡ ਹੈ, ਇਹ ਬ੍ਰੈਂਡ ਸੰਗਤ ਕਲਾਂ ਪਿੰਡ ਬਠਿੰਡੇ 'ਚ ਬਣਦੀ ਹੈ ਸ਼ਰਾਬ। ਸੋ ਕੱਲ੍ਹ ਜੇ ਸਰਕਾਰ ਝੂਠ ਮਾਰੂ ਕਿ ਜੀ ਇਹ ਹਰਿਆਣੇ ਤੋਂ ਆਈ ਸੀ ਜਾਂ ਫਲਾਣੇ ਢਿਮਕੀ ਥਾਂ ਤੋਂ ਆਈ ਸੀਗੀ, ਇਹ ਝੂਠ ਹੋਊਗਾ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਕਿ ਚਾਰ ਬੰਦੇ ਇਸ ਇਲਾਕੇ ਦੇ ਸੰਸਾਰ ਛੱਡ ਗਏ ਹੈ ਤੁਹਾਡੀ ਬੇਵਕੂਫੀ ਕਰਕੇ, ਤੁਹਾਡੀ ਨਲਾਇਕੀ ਕਰਕੇ। ਤੁਸੀਂ ਸਰਕਾਰ ਚਲਾਉਣ 'ਤੇ, ਮਹਿਕਮਿਆਂ ਚਲਾਉਣ 'ਤੇ ਜ਼ੋਰ ਲਾਓ, ਆਪ ਦੀਆਂ ਕਰਤੂਤਾਂ ਤੋਂ ਬਾਜ ਆਓ। ਤੁਹਾਨੂੰ ਸਰਕਾਰ ਚਲਾਉਣ ਲਈ ਵੋਟਾਂ ਪਾਈਆਂ ਲੋਕਾਂ ਨੇ, ਲੋਕਾਂ ਨੇ ਤੁਹਾਨੂੰ ਚੁਣ ਕੇ ਬਣਾਇਆ ਹੈ। ਐਕਸਾਈਜ਼ ਮਹਿਕਮਾ ਸਹੀ ਤਰੀਕੇ ਨਾਲ ਚਲਾਓ। ਸਾਰੇ ਠੇਕਿਆਂ 'ਚ ਜਿੰਨੀ ਆਹ ਸ਼ਰਾਬ ਵਿਕ ਰਹੀ ਹੈ, ਇਹ ਸ਼ਰਾਬ ਦੀ ਟੈਸਟਿੰਗ ਕਰਵਾਓ। ਹੁਣ ਜੇ ਐਗਰੀਕਲਚਰ ਮਹਿਕਮੇ 'ਚ ਜੇ ਗੁੱਲੀ ਡੰਡਾ ਦੀ ਦਵਾਈ ਕੰਮ ਨਹੀਂ ਕਰਦੀ ਜਾਂ ਜੇ ਸਫੇਦੇ ਕੀੜੇ ਦੀ ਦਵਾਈ ਨਹੀਂ ਕੰਮ ਕਰਦੀ, ਤਾਂ ਮਹਿਕਮੇ ਦਾ ਕੰਮ ਹੈ ਉਹ ਦਵਾਈ ਨੂੰ ਟੈਸਟ ਕਰਨ, ਕਿਤੇ ਕੋਈ ਫਰਜ਼ੀ ਦਵਾਈ ਪੈਕੇਜਿੰਗ ਕਰਕੇ ਤਾਂ ਨਹੀਂ ਵਿਕ ਰਹੀ। ਆਹ ਕੰਮ ਹੋ ਰਿਹਾ ਪੰਜਾਬ 'ਚ, ਫਰਜ਼ੀ ਸ਼ਰਾਬ ਵਿਕ ਰਹੀ ਹੈ। ਬੀ ਸੀ ਐਲ ਇੰਡਸਟਰੀ ਹੈ ਬਠਿੰਡੇ ਜ਼ਿਲ੍ਹੇ 'ਚ, ਸੰਗਤ ਕਲਾਂ ਪਿੰਡ 'ਚ। ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਨਤੀ ਕਰਦਾ ਕਿ ਜੇ ਤੁਸੀਂ ਆਪ ਨਸ਼ਿਆਂ ਦੇ ਦਲਦਲ 'ਚ ਫਸੇ ਹੋਏ ਹੋ, ਤੁਹਾਡੇ ਕਰਕੇ ਸਾਡੇ ਪਿੰਡਾਂ 'ਚ ਲੋਕਾਂ ਦੀ ਜਾਨ ਜਾ ਰਹੀ ਹੈ। ਤੁਸੀਂ ਮਹਿਕਮਾ ਨਹੀਂ ਸਹੀ ਤਰੀਕੇ ਨਾਲ ਚਲਾ ਰਹੇ। ਸ਼ਰਾਬ ਦਾ ਤੁਹਾਡੀ ਪਾਰਟੀ ਨੇ ਸੌ ਕਰੋੜ ਰੁਪਈਏ ਦੇ ਤਕਰੀਬਨ ਦਾ ਘੁਟਾਲਾ ਕੀਤਾ ਅਤੇ ਆਹ ਇਹੋ ਜਿਹੇ ਘੁਟਾਲਿਆਂ ਦਾ ਅਸਰ ਆਹ ਦੇਖਣ ਨੂੰ ਮਿਲਦਾ, ਪਰਿਵਾਰ ਰੁਲ ਰਿਹਾ, ਪਰਿਵਾਰ ਰੋ ਰਹੇ ਹੈ, ਚਾਰ ਜੀਅ ਮਰ ਚੁੱਕੇ ਹੈ, ਕਿਉਂਕਿ ਤੁਹਾਡਾ ਮਹਿਕਮਾ ਠੇਕਿਆਂ 'ਚ ਜਾ ਕੇ ਸ਼ਰਾਬ ਦੀ ਸਹੀ ਸਲਾਮਤ ਟੈਸਟਿੰਗ ਨਹੀਂ ਕਰ ਰਿਹਾ। ਥਾਂ ਥਾਂ 'ਤੇ ਤੁਸੀਂ ਸ਼ਰੇਆਮ ਸ਼ਰਾਬ ਵੱਡੀ ਮਾਤਰਾ 'ਚ ਵੇਚ ਰਹੇ ਹੋ, ਸਰਕਾਰੀ ਟੈਕਸ ਕਮਾ ਰਹੇ ਹੋ ਅਤੇ ਤੁਸੀਂ ਇੰਨੀ ਅਣਗਹਿਲੀ ਕਰ ਰਹੇ ਹੋ ਕਿ ਜਿਹੜੀ ਚੀਜ਼ ਤੁਹਾਡੇ ਹੁਕਮਾਂ ਅਧੀਨ ਵਿਕ ਰਹੀ ਹੈ ਉਹਦੀ ਟੈਸਟਿੰਗ ਨਹੀਂ ਹੋ ਰਹੀ ਕਿ ਇਹ ਜ਼ਹਿਰ ਹੈ ਕਿ ਇਹ ਕੀ ਹੈ, ਜਿਹੜੀ ਚੀਜ਼ ਆਪਣੇ ਲੋਕ ਪੀ ਕੇ ਮਰ ਰਹੇ ਹੈ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਜ ਆਓ, ਸਰਕਾਰ ਚਲਾਉਣ 'ਤੇ, ਮਹਿਕਮਿਆਂ ਚਲਾਉਣ 'ਤੇ ਧਿਆਨ ਦਿਓ। ਪੂਰਾ ਦਿਨ ਆਹ ਕਿਰਕਰੀ ਕਰਨੀ, ਮਜ਼ਾਕ ਕਰਨਾ, ਅਤੇ ਹੁਣ ਇਹ ਚੀਜ਼ਾਂ ਮਜ਼ਾਕ ਦਾ ਵਿਸ਼ਾ ਨਹੀਂ ਹੈਗੀ। ਆਹ ਦੇਖੋ, ਸਾਰੇ ਪਰਿਵਾਰ ਰੁਲ ਗਏ ਹੈ। ਇਹਨਾਂ ਦਾ ਤੁਸੀਂ ਕੀ ਹੁਣ ਮੁਆਵਜ਼ਾ ਦਿਓਗੇ, ਕੀ ਇਹਨਾਂ ਨੂੰ ਸਾਂਭੋਗੇ, ਇਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ।
ਸੰਧੂ ਸਾਹਿਬ, ਲੋਕ ਕਹਿ ਰਹੇ ਨੇ ਵੀ ਉਹ ਦਾਰੂ ਉੱਥੇ ਨਜਾਇਜ਼ ਵਿਕਦੀ ਆ, ਜੇ ਅਸੀਂ ਰੌਲਾ ਪਾਉਂਦੇ ਆ ਜਾਂ ਫੜਾਉਂਦੇ ਆ, ਪੁਲਿਸ ਦੂਜੇ ਦਿਨ ਛੱਡ ਦਿੰਦੀ ਆ ਤੇ ਉਹ ਬੰਦੇ ਸਾਡੇ ਨਾਲ ਕੁੱਟਮਾਰ ਕਰਦੇ ਨੇ।
ਫੱਗੂਵਾਲਾ ਸਾਹਿਬ, ਪਰਵਾ ਪੰਜਾਬ 'ਚ ਇਹ ਰਵਾਇਤ ਬਣ ਗਈ ਹੈ, ਹਰੇਕ ਥਾਣੇਦਾਰ ਤੋਂ ਇਹਨਾਂ ਦੇ ਐਮ ਐਲ ਏ ਸੁਣਨ ਨੂੰ ਆਉਂਦਾ ਰੋਜ਼ ਕਿ ਇਹ ਹਫਤਾ ਮਹੀਨਾ ਕਲੈਕਸ਼ਨ ਕਰ ਰਹੇ ਹੈ, ਅਤੇ ਜੇ ਹਫਤਾ ਅਤੇ ਮਹੀਨਾ ਕਲੈਕਟ ਸਿਆਸਤਦਾਨ ਕਰਨ ਲੱਗ ਪੈਣ ਪ੍ਰਸ਼ਾਸਨ ਤੋਂ, ਫਿਰ ਪ੍ਰਸ਼ਾਸਨ ਵੀ ਮਜਬੂਰ ਹੋ ਜਾਂਦੀ ਹੈ ਕਿ ਨਜਾਇਜ਼ ਸ਼ਰਾਬ ਵੇਚੀ ਜਾਵੇ, ਨਸ਼ੇ ਵੇਚਣ ਵਾਲਿਆਂ 'ਤੇ ਠੱਲ੍ਹ ਨਾ ਪਾਈ ਜਾਵੇ। ਅਤੇ ਆਹ ਕੰਮ ਪੰਜਾਬ 'ਚ ਹੋ ਰਿਹਾ। ਇਹ ਗਿੱਦੜਾਂ ਦਾ ਢੇਰ ਬਣ ਚੁੱਕਿਆ, ਇਹਨਾਂ ਨੂੰ ਹੋਸ਼ ਨਹੀਂ ਹੈਗੀ। ਇਹ ਸਾਰੇ ਕਿਤੋਂ ਗੈਰ ਕਾਨੂੰਨੀ ਢੰਗ ਤਰੀਕੇ ਨਾਲ ਪੈਸਾ ਇਕੱਠਾ ਕਰਨ 'ਤੇ ਲੱਗੇ ਹੋਏ ਹੈ ਅਤੇ ਇਹਦੇ ਨਤੀਜੇ ਤੁਸੀਂ ਦੇਖੋ, ਆਹ ਗਰੀਬ ਪਰਿਵਾਰਾਂ ਦੇ ਰਿਸ਼ਤੇਦਾਰ, ਇਹਨਾਂ ਦੇ ਪਰਿਵਾਰਕ ਮੈਂਬਰ ਸਾਰੇ ਮਰ ਰਹੇ ਹੈ।
ਸੰਧੂ ਸਾਹਿਬ, ਚਾਰ ਬੰਦੇ ਮਰੇ ਨੇ, ਇਲੈਕਸ਼ਨ ਪ੍ਰੋਸੈਸ ਚੱਲ ਰਿਹਾ। ਅੱਜ ਅ, ਪ੍ਰਸ਼ਾਸਨ ਨੇ ਵੀ ਇੱਕ ਉੱਚ ਪੱਧਰੀ ਮੀ- ਜਾਂਚ ਕਮੇਟੀ ਬਣਾਈ ਆ। ਤੁਸੀਂ ਸੰਤੁਸ਼ਟ ਹੋ? ਤੁਹਾਡੀ ਪਾਰਟੀ ਸੰਤੁਸ਼ਟ ਹੈ?
ਨਹੀਂ, ਜਦੋਂ ਬੰਦਾ ਮਰ ਜਾਂਦਾ ਹੈ ਫਿਰ ਉਹ ਤੋਂ ਬਾਅਦ ਜਾਂਚ ਕਮੇਟੀ ਬਣਾਉਣ ਦਾ ਕੀ ਫਾਇਦਾ? ਜਦੋਂ ਤੁਹਾਡੇ ਕੋਲੇ ਪੂਰਾ ਮਹਿਕਮਾ ਹੈ, ਸਾਰੀ ਸਰਕਾਰ ਐਕਸਾਈਜ਼ ਦੇ ਆਲੇ ਦੁਆਲੇ ਚੱਲਦੀ ਹੈ, ਐਕਸਾਈਜ਼ ਤੋਂ ਸਭ ਤੋਂ ਜ਼ਿਆਦਾ ਪੈਸਾ ਸਰਕਾਰ ਕੋਲੇ ਟੈਕਸ ਦੇ ਰੂਪ 'ਚ ਆਉਂਦਾ ਅਤੇ ਸਰਕਾਰ ਕੋਲੇ ਐਕਸਾਈਜ਼ ਮਹਿਕਮੇ ਦੇ ਅਫਸਰਾਂ ਦੀ ਕੋਈ ਘਾਟ ਹੈਗੀ ਹੈ? ਜਿਹੜੀ ਥਾਂ ਥਾਂ 'ਤੇ ਜਿੱਥੇ ਠੇਕੇ ਇਹਨਾਂ ਨੇ ਖੁਲਵਾਏ ਹੈ, L one, L two, L three licenses ਦਿੱਤੇ ਹੈ, ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਹੈ, ਮਹਿਕਮੇ ਰਾਹੀਂ ਜਾ ਕੇ ਉੱਥੇ ਪੜਤਾਲ ਕਰੋ, ਕੱਲੀ ਕੱਲੀ ਬੋਤਲ ਦੇ ਸੈਂਪਲ ਲਓ, ਸੈਂਪਲ ਲੈ ਕੇ ਲੈਬਸ 'ਚ ਭੇਜ ਕੇ ਟੈਸਟ ਕਰੋ, ਟੈਸਟ ਕਰਾ ਕੇ ਦੇਖੋ ਕਿ ਕਿਹੜੀ ਸ਼ਰਾਬ ਦੀ ਇੰਡਸਟਰੀ ਸਪੂਰੀਅਸ ਐਲਕੋਹਲ, ਇਹ ਜ਼ਹਿਰੀਲੀ ਸ਼ਰਾਬ ਵੇਚ ਰਹੀ ਹੈ। ਇਹ ਕੰਮ ਤਾਂ ਪਹਿਲਾਂ ਕਰਨ ਵਾਲੇ ਹੈ। ਜਦੋਂ ਇੱਥੇ ਪਰਿਵਾਰ ਉਜੜ ਗਏ, ਮਰ ਗਏ, ਫਿਰ ਉਹ ਤੋਂ ਬਾਅਦ ਜਾਂਚ ਕਮੇਟੀ ਦਾ ਕੀ ਫਾਇਦਾ? ਹੁਣ ਤਾਂ ਇਹਨਾਂ ਦਾ ਪੋਸਟਮਾਰਟਮ ਹੋਣਾ ਅਤੇ ਸਰੀਰ ਫੂਕਿਆ ਜਾਣਾ ਅਤੇ ਇਹਦੀ ਕੀ ਜਾਂਚ ਕਮੇਟੀ ਦੀ?
ਤੁਹਾਡੀ ਪਾਰਟੀ ਕੀ ਸਰਕਾਰ ਤੋਂ ਮੰਗ ਕਰਦੀ ਹੈ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਇਸ ਸਰਕਾਰ ਨੂੰ ਨੱਥ ਪਾਈ ਜਾਵੇ। ਇਹ ਸਰਕਾਰ ਬਿਲਕੁਲ ਗਲਤ ਰਾਹ 'ਤੇ ਤੁਰੀ ਹੋਈ ਹੈ। ਜਦੋਂ ਤੱਕ ਇਹਨਾਂ ਦੇ ਐਮ ਐਲ ਏ ਰਿਸ਼ਵਤ ਲੈਣ ਨੂੰ ਨਹੀਂ ਹਟਣਗੇ, ਤਦ ਤੱਕ ਕੋਈ ਵੀ ਥਾਣੇਦਾਰ, ਕੋਈ ਵੀ ਐਸ ਐਚ ਓ, ਕੋਈ ਵੀ ਡੀ ਐਸ ਪੀ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦੇ। ਹੁਣ ਜੇ ਤੁਸੀਂ ਕਿਸੇ ਤੋਂ ਪੈਸਾ ਇਕੱਠਾ ਕਰਨਾ, ਜੇ ਪੈਸਾ ਇਕੱਠਾ ਕਰਨਾ ਹੈ ਤੇ ਫਿਰ ਉਹਨਾਂ ਨੇ ਵੀ ਗਲਤ ਕੰਮ ਕਰਕੇ ਉਹ ਪੈਸਾ ਇਕੱਠਾ ਕਰਨਾ।
ਪਰਿਵਾਰ ਲਈ ਮੁਆਵਜ਼ੇ ਦੀ ਮੰਗ ਕਰਦੇ ਹੋ?
ਬਿਲਕੁਲ ਕਰਦੇ ਹਾਂ ਜੀ। ਹੁਣੇ ਅੱਜ ਇਹ ਵਾਰਦਾਤ ਵਾਪਰੀ ਹੈ, ਇੱਥੇ ਸਿਵਲ ਸਰਜਨ ਸਾਹਿਬ ਨੇ ਹੁਣ ਇੱਕ ਪੋਸਟਮਾਰਟਮ ਦੀ ਰਿਪੋਰਟ ਤਿਆਰ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਮੇਰੀ ਇਹ ਮੰਗ ਹੈ ਕਿ ਪੋਸਟਮਾਰਟਮ ਦੀ ਰਿਪੋਰਟ 'ਚ ਕੋਈ ਛੇੜਖਾਨੀ ਨਾ ਕੀਤੀ ਜਾਵੇ, ਬਿਲਕੁਲ ਵੀ ਨਾ ਕੀਤੀ ਜਾਵੇ। ਪੋਸਟਮਾਰਟਮ ਸਹੀ ਸਲਾਮਤ ਹੋਵੇ, ਉਹ ਤੋਂ ਬਾਅਦ ਜਿਹੜੀ ਰਿਪੋਰਟ ਆਊਗੀ, ਅਸੀਂ excise ministry, government of India ਨੂੰ ਇੱਕ ਪੂਰੀ ਰਿਪੋਰਟ ਭੇਜਾਂਗੇ ਕਿ ਸੀ ਬੀ ਆਈ ਦੀ ਜਾਂਚ ਹੋਵੇ, ਕਿਉਂਕਿ ਪੰਜਾਬ ਪੁਲਿਸ ਇਹ ਜਾਂਚ ਕਰਨ ਨੂੰ ਕਾਬਲ ਨਹੀਂ ਹੈਗੀ। ਪੰਜਾਬ ਪੁਲਿਸ ਨੇ ਐਕਸਾਈਜ਼ ਦੇ ਮੰਤਰੀ ਨੂੰ, ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਨੂੰ ਬਚਾਉਣ ਵਾਸਤੇ ਅੱਡ ਚੋਟੀ ਦਾ ਜ਼ੋਰ ਲਾਉਣਾ ਅਤੇ ਇਹਦੇ ਨਾਲ ਪਰਿਵਾਰਾਂ ਨੂੰ ਇਨਸਾਫ ਬਿਲਕੁਲ ਵੀ ਨਹੀਂ ਮਿਲਣਾ।
ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Iqbal Singh Phagguwala, Sangrur ਸਰਕਾਰੀ ਹਸਪਤਾਲ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।